ਇਹਦੇ ਕੋਲੇ ਨਾ ਬਾਈ ਕਹਿੰਦਾ ਅੱਜ ਹਾਜ਼ਰ ਦੁੱਧ ਆ ਬੱਤੀ ਕਿਲੋ, ਠੋਸ ਲੇਵਾ ਰੱਖੂ। ਹੱਥੀ ਚਵਾਈ ਤੇ ਕਿ ਮਸ਼ੀਨ ਦੀ?
ਹਾਂ ਬਈ, ਅਸੀਂ ਮਸ਼ੀਨ ਤੇ ਕਰਦੇ ਆਂ, ਉਵੇਂ ਉੱਥੋਂ ਅਸੀਂ ਹੱਥੀਂ ਚੋ ਕੇ ਲਿਆਂਦੀ ਆ।
ਲੈ ਸੱਜਣੋ, ਪਿੰਡ ਤਕੀਪੁਰ ਤੇ ਜ਼ਿਲ੍ਹਾ ਰਹੂਗਾ ਸੰਗਰੂਰ। ਬੈੜ ਦੂਜਾ ਸੂਆ ਨਾ ਬਾਈ ਕੋਲ ਤੁਹਾਨੂੰ ਤਿਆਰ ਦੁੱਧ ਵਾਲੀ ਦਿਖਾਉਣ ਲੱਗਿਆ। ਐਚ ਐਫ ਨਸਲ ਚ ਆ ਗਈ, ਕੱਦ ਕਾਠ ਵੀ ਚੰਗਾ ਹੈ ਤੇ ਬਾਕੀ ਰੂਟੀਨ ਚ ਇਹ ਸੱਜਣ ਦੀ ਵੀਡੀਓ ਬਣਦੀ ਰਹਿੰਦੀ ਆ। ਕੰਮ ਆ ਜਿਹੜਾ ਕੰਮ ਬਾਈ ਦਾ ਬਿਲਕੁਲ ਜੈਨੂਅਨ ਕੰਮ ਆ, ਇੱਕ ਕਹਿਣ ਵਾਲਾ ਹੁੰਦਾ। ਇਹਦੇ ਕੋਲੇ ਮੰਨ ਲਓ ਜਿਹੜਾ ਦੁੱਧ ਆ ਉਹ ਹੈਗਾ ਤਿਆਰੀ ਦਾ। ਬਾਕੀ ਡਿਟੇਲ ਫੌਜੀ ਸਾਹਿਬ ਦੱਸ ਦੇਣਗੇ, ਖੋਲ ਕੇ ਤੋੜ ਕੇ ਦਿਖਾ ਦਾਂਗੇ, ਟਾਈਮ ਤੋਂ ਟਾਈਮ ਆ ਚਬਾ ਕੇ ਬਾਈ ਕਹਿੰਦਾ ਤਸੱਲੀ ਕਰਾ ਕੇ ਦੇ ਦਾਂਗੇ। ਆ ਜਾਓ ਫੌਜੀ ਸਾਹਿਬ ਉਰਲੇ ਬੰਨੇ। ਹੋਰ ਕੀ ਹਾਲ ਆ ਜੀ?
ਸਤਿ ਸ੍ਰੀ ਅਕਾਲ ਜੀ।
ਚੜ੍ਹਦੀ ਕਲਾ?
ਚੜ੍ਹਦੀ ਕਲਾ ਜੀ।
ਨਾਮ ਤੇ ਫੋਨ ਨੰਬਰ ਦੱਸ ਦਿਓ ਜੀ।
ਨਾਮ ਹੈਗਾ ਜੀ ਆਪਣਾ ਇੰਦਰਜੀਤ ਸਿੰਘ।
ਹਾਂਜੀ।
ਪਿੰਡ ਹੈਗਾ ਜੀ ਤਕੀਪੁਰ ਤੇ ਜ਼ਿਲ੍ਹਾ ਪੈ ਜਾਂਦਾ ਆਪਾਂ ਨੂੰ ਸੰਗਰੂਰ ਜੀ ਤੇ ਤਹਿਸੀਲ ਲੌਂਗੋਵਾਲ ਜੀ।
ਤਹਿਸੀਲ ਲੌਂਗੋਵਾਲ ਜੀ? ਆ ਨੇੜ ਮੇਰਾ ਖਿਆਲ ਆ ਨੇੜ ਨੇੜ ਕਿਹੜੇ ਪਿੰਡ ਰਹਿ ਗਏ?
ਨੇੜੇ ਪਿੰਡ ਆਪਣੇ ਆਪਣਾ ਧਨੌਲਾ ਵੀ ਨੇੜੇ ਰਹਿ ਗਿਆ ਜੀ, ਲੌਂਗੋਵਾਲ ਵੀ ਨੇੜੇ ਰਹਿ ਗਿਆ ਤੇ ਇਧਰੋਂ ਚੀਮਾ ਨੇੜੇ ਰਹਿ ਗਿਆ ਜੀ।
ਠੀਕ ਹੈ ਗੱਲ। ਸੂਆ ਬਾਈ ਇਹਦਾ?
ਹਾਂਜੀ, ਸੂਆ ਵੀ ਰੀਜਨਲ ਦੂਜਾ।
ਸੂਆ ਦੂਜਾ।
ਸੂਆ ਦੂਜਾ।
ਸੁਭਾਅ ਦੀ ਠੰਡੀ ਆ?
ਸੁਭਾਅ ਦੀ ਬਿਲਕੁਲ ਠੰਡੀ ਤੇ ਹਾਲੇ ਕੰਨੀ ਵਾਲੇ ਦੰਦ ਤੇ ਖੜੇ ਹੋਣਗੇ ਬਈ।
ਲਾਸਟ ਵਾਲੇ ਛੇ ਦੰਦ ਆ।
ਲਾਸਟ ਵਾਲੇ। ਹਾਂਜੀ ਹਾਂਜੀ ਹਾਂਜੀ, ਛੇ।
ਲੱਭੀ ਆਰਡਰ ਤੇ ਮਾਰਦੀ ਕੈਮਰਾ ਇੱਕ ਵਾਰੀ।
ਸੁਭਾਅ ਦੀ ਜਮਾਂ ਠੰਡੀ ਹੈ।
ਦੰਦੋਂ ਰਹੂਗੀ ਛਿੱਗੀ। ਸੂਆ ਕਿੰਨੇ ਦਿਨ ਦਾ ਹੋ ਗਿਆ ਜੀ?
ਸੂਆ ਅੱਜ ਤੇਰ੍ਹਵਾਂ ਦਿਨ ਆ ਬਈ ਸੂਈ ਨੂੰ।
ਦੁੱਧ ਹਾਜ਼ਰ ਕਿੰਨਾ?
ਦੁੱਧ ਬਿਲਕੁਲ ਟਾਈਮ ਟੂ ਟਾਈਮ ਚੋਣ ਵਾਲਾ ਹੈਗਾ ਜੀ ਬੱਤੀ ਕਿਲੋ।
ਚਬਾ ਦਾਂਗੇ ਡੰਗ ਤੋਂ ਡੰਗ, ਕੋਈ ਦਿੱਕਤ ਤਾਂ ਨਹੀਂ?
ਬਿਲਕੁਲ ਟਾਈਮ ਟੂ ਟਾਈਮ ਜੀ, ਨਾ ਕੋਈ ਦਿੱਕਤ ਨਹੀਂ।
ਪਾਸੇ ਤਾਂ ਨਹੀਂ ਜਾਂਦੇ?
ਨਾ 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 ਨਾ।
ਠੀਕ ਹੈ ਗੱਲ, ਤਸੱਲੀ ਕਰਾ ਦਾਂਗੇ।
ਚਾਰ ਵਾਰੀ ਚੋਏ ਯਾਰ, ਆਪਣੇ ਵੱਲੋਂ ਕੋਈ ਦਿੱਕਤ ਨਹੀਂ ਹੈਗੀ।
ਠੀਕ ਹੈ ਗੱਲ।
ਹਾਂਜੀ,
ਹਾਂ, ਬਾਈ ਦੇ ਘਰੇ ਚਾਹੇ ਦੋ ਵਾਰੀ ਚੋਲੋ, ਚਾਰ ਵਾਰੀ ਚੋਲੋ, ਦਸ ਵਾਰੀ ਚੋਲੋ, ਹਾਂ ਉਹੀ ਗੱਲ ਆ ਵੀ ਬਾਈ ਦੀ ਘਰ ਦੀ ਗਾਰੰਟੀ ਰਹੂਗੀ ਇੱਥੇ ਦੁੱਧ ਚਬਾਉਂਦੀ ਹੈ ਨਾ।
ਦਸ ਵਾਰੀ ਚੋਲੋ, ਆਪਾਂ ਨੂੰ ਦਿੱਕਤ ਹੀ ਨਹੀਂ ਹੈਗੀ ਕੋਈ। ਹਾਂਜੀ, ਆ ਪਲਾਂ ਦੀ ਦਸ ਦਿਨ ਚੋਈ ਜਾਏ ਯਾਰ, ਸਹੀ ਬਿਆਨਾ ਕਰਕੇ ਦਸ ਦਿਨ ਚੋਈ ਚੱਲੋ, ਆਪਣੇ ਵੱਲ ਨੂੰ ਕੋਈ ਦਿੱਕਤ ਨਹੀਂ ਹੈਗੀ।
ਠੀਕ। ਪੀਕ ਲੈਵਲ ਤੇ ਕਿੰਨਾ ਦੁੱਧ ਚਬਾ ਦੂਗੀ?
ਪੀਕ ਲੈਵਲ ਤੇ ਆਪਣੇ ਕੋਲ ਬਈ ਚਾਲੀ ਕਿਲੋ ਦੀ ਓਟ ਤੇ ਆਈ ਹੋਈ ਹੈ। ਤੈਨੂੰ ਪਤਾ ਆਪਣਾ ਖੋਰ ਖਰਾਬ ਡੰਗਰ ਲਿਆਉਂਦੇ ਨਹੀਂ ਹੈਗੇ, ਭਲਾਂ ਦੀ ਇੱਕ ਲਿਆਈਏ, ਭਲਾਂ ਦੀ ਦੋ ਲਿਆਈਏ, ਅਸੀਂ ਲਿਆਉਣੇ ਆ ਫਾਰਮ ਤੋਂ ਗਾਈ।
ਠੀਕ ਹੈ ਜੀ, ਠੀਕ ਹੈ ਗੱਲ।
ਠੀਕ ਹੈ, ਹੁਣ ਫਾਰਮ ਵਾਲੇ ਤੈਨੂੰ ਪਤਾ, ਤੂੰ ਵੀ ਬਾਈ ਜਾਣਦਾ ਹੀ ਹੈ, ਇੱਕ ਅੱਧੀ ਵੇਚਦਾ ਕੋਈ, ਦੋ ਵੇਚ ਦਿੰਦਾ, ਪੰਦਰਾਂ ਪੰਦਰਾਂ ਗਾਈਆਂ ਕੋਈ ਫਾਰਮ ਵਾਲਾ ਇਕੱਠੀਆਂ ਨਹੀਂ ਵੇਚਦਾ ਹੈਗਾ।
ਹਾਂਜੀ, ਠੀਕ ਹੈ ਗੱਲ, ਠੀਕ ਹੈ, ਫਾਰਮ ਵਾਲੀ ਗਾਰੰਟੀ ਰਹੂਗੀ।
ਫਾਰਮ ਆਪਾਂ ਯਾਰ ਐਡਰੈਸ ਦੇ ਦਾਂਗੇ, ਬੰਦਾ ਐਡਰੈਸ ਤੇ ਜਾਏ, ਪੁੱਛ ਵੀ ਲਏ ਕਿੰਨੇ ਦੀ ਆਈਏ, ਆਪਾਂ ਕਿੰਨਾ ਨਫਾ ਲਾਵਾਂਗੇ।
ਠੀਕ ਹੈ, ਠੀਕ ਹੈ। ਤੋਰ ਦੀ ਖੋਲ ਕੇ ਚਲਾ ਦਿਓ ਜੀ।
ਹਾਂਜੀ, ਤੋਰੋ ਜੀ,
ਤੇ ਸੂਆ ਰਹੂਗੀ ਦੂਜਾ ਤੇ ਬੱਤੀ ਕਿਲੋ ਦੁੱਧ। ਇੱਕ ਤਾਂ ਕਹਿਣ ਵਾਲਾ ਹੁੰਦਾ ਮੰਨ ਲਓ ਤੇ ਇੱਕ ਹੁੰਦਾ ਬਾਈ ਤਿਆਰੀ ਵਾਲਾ।
ਟਾਈਮ ਟੂ ਟਾਈਮ ਚੋਣ ਵਾਲਾ ਬਾਈ।
ਇਹਦੇ ਕੋਲੇ ਨਾ ਬਾਈ ਕਹਿੰਦਾ ਅੱਜ ਹਾਜ਼ਰ ਦੁੱਧ ਆ ਬੱਤੀ ਕਿਲੋ, ਠੋਸ ਲੇਵਾ ਰੱਖੂ। ਹੱਥੀ ਚਵਾਈ ਤੇ ਕਿ ਮਸ਼ੀਨ ਦੀ?
ਹਾਂ ਬਈ, ਅਸੀਂ ਮਸ਼ੀਨ ਤੇ ਕਰਦੇ ਆਂ, ਉਵੇਂ ਉੱਥੋਂ ਅਸੀਂ ਹੱਥੀਂ ਚੋ ਕੇ ਲਿਆਂਦੀ ਆ। ਜਦੋਂ ਪਾਸ ਕਰੀਏ ਨਾ, ਹੱਥ ਨਾਲ ਚੋਈ ਆ ਬਾਈ।
ਠੀਕ ਹੈ ਗੱਲ, ਠੀਕ ਹੈ ਗੱਲ।
ਹਾਂਜੀ ਹਾਂਜੀ, ਚਾਹੇ ਹੱਥ ਨਾਲ ਚੋਲੇ ਚਾਹੇ ਮਸ਼ੀਨ ਨਾਲ ਚੋਲੇ, ਕੋਈ ਦਿੱਕਤ ਨਹੀਂ ਹੈਗੀ ਯਾਰ।
ਡਬਲ ਸ਼ੇਡ ਹੀ ਆ ਕੰਮ, ਚਾਹੇ ਬੰਦਾ ਇਹਨੂੰ ਹੱਥੀ ਚਵਾਈ ਤੇ ਰੱਖ ਲੇ। ਠੀਕ ਹੈ ਗੱਲ।
ਹਾਂਜੀ
ਲਿਆ ਲਿਆ ਬਾਈ ਉਰਲੇ ਬੰਨੇ ਲਿਆ। ਤੇ ਲੈਗ ਸਕੋਰ ਦੀ ਰਹੂਗੀ ਪੂਰੀ ਮਜ਼ਬੂਤ, ਕੱਦ ਵੀ ਫੁੱਲ, ਥਣ ਸਿੰਗਲ ਚਾਰ ਤੇ ਫਿਟਿੰਗ ਵਾਲੀ ਬੈੜ ਆ ਗਈ, ਓਵਰ ਫੈਟ ਨਹੀਂ ਹੈਗੀ ਕਿਤੇ ਵੀ, ਹਨਾ।
ਹਾਂਜੀ ਹਾਂਜੀ ਬਾਈ ਬਿਲਕੁਲ।
ਕਿੰਨੇ ਦੁੱਧ ਦੀ ਰਿਪੋਰਟ ਦੱਸਿਆ ਇਹਦੀ?
ਦੁੱਧ ਬਈ ਚਾਲੀ ਕਿਲੋ ਦੀ ਰਿਪੋਰਟ ਆਈ ਹੋਈ ਆ ਆਪਾਂ ਨੂੰ।
ਠੀਕ ਹੈ ਗੱਲ। ਅੱਜ ਕਿੰਨੇ ਦਿਨ ਦਾ ਸੂਆ ਹੋ ਗਿਆ?
ਹਾਂਜੀ, ਅੱਜ ਤੇਰ੍ਹਵਾਂ ਦਿਨ ਆ ਸੂਈ ਨੂੰ।
ਤੇਰਵਾਂ ਦਿਨ।
ਹਾਂਜੀ, ਨਾ ਮੈਲਾ ਹਲੇ ਮਾੜਾ ਮਾੜਾ ਸਿੱਟਣ ਲੱਗੀ ਹੈ ਜੀ ਉਵੇਂ।
ਮੈਲੀ ਚੱਲ ਗਈ? ਠੀਕ ਹੈ ਗੱਲ। ਆ ਮੈਲੇ ਤੇ ਚੱਲਦੀ ਪਈ ਆ ਤੇ ਦੁੱਧ ਵੀ ਨਾਲ ਨਾਲ ਕਹਿ ਲਈਏ ਵੀ ਅੱਪ ਕਰਦੀ ਪਈ ਆ, ਹਨਾ।
ਹਾਂਜੀ, ਹੁਣ ਵਧੀ ਜਾਂਦੀ ਹੈ ਦੁੱਧ ਤਾਂ। ਹਾਂ ਹਾਂਜੀ ਹਾਂਜੀ ਹਾਂਜੀ,
ਉਹ ਥੋੜਾ ਜਿਹਾ ਡਰਦੀ ਆ ਬੈੜ ਉਦਾਂ। ਇਹ ਮੰਨ ਲਓ ਮੰਨ ਲਓ ਵੀ ਸੌ ਦਾ ਸੌ ਰਹਿਣ ਵਾਲੀ ਆ। ਲੱਭੀ ਅਗਲੇ ਬੰਨੇ ਮਾਰਦੀ ਕੈਮਰਾ ਇੱਕ ਵਾਰੀ ਨਾ, ਇੱਥੋਂ ਕਰਾ ਦੀ ਚੈੱਕ। ਕੰਬਦੀ ਥੋੜਾ ਤਾਂ ਮੇਰਾ ਖਿਆਲ ਆ ਬਾਈ ਨੇ ਠੰਡੇ ਠੰਡੇ ਪਾਣੀ ਨਾਲ ਹੀ ਨਵਾਤੀ, ਕਿਉਂਕਿ ਮੌਸਮ ਵੀ ਠੰਡਾ, ਉਦਾਂ ਠੰਡੀ।
ਨਵਾਤੀ ਆ ਠੰਡੇ ਪਾਣੀ ਨਾਲ, ਬਿਲਕੁਲ ਠੰਡੀ ਸੀਲ ਆ ਯਾਰ ਜਮਾ।
ਠੀਕ ਹੈਗਾ, ਹੱਥ ਹੁੱਥ ਮਾਰ ਕੇ ਚੈੱਕ ਕਰਾ ਦਿਓ ਇੱਕ ਵਾਰੀ। ਇਹਨੂੰ ਚਾਹੇ ਤੁਸੀਂ ਮਸ਼ੀਨ ਵਾਲੀ ਚਬਾਈ ਤੇ ਲਾ ਲਿਓ, ਚਾਹੇ ਇਹਨੂੰ ਲਾ ਲਿਓ, ਬਾਈ ਕਹਿੰਦਾ ਹੱਥਾਂ ਵਾਲੀ ਚਬਾਈ ਤੇ, ਗਾਰੰਟੀ ਵਾਲਾ ਸਿਸਟਮ ਹੀ ਰਹੂਗਾ। ਆ ਤੇ ਚਬਾਈ ਦੀ ਰਹੂਗੀ ਸੌ ਦਾ ਸੌ ਨਾ।
ਆ ਇੱਥੋਂ ਧਾਰਾਂ ਕਰਾ ਦੀ ਲੱਭੀ ਜਾ ਕੋਈ, ਇਹ ਇੱਥੋਂ ਮਾਰਦੀ ਬਾਈ, ਇਹ ਇੱਥੋਂ ਕਰ ਸਕਦੇ।
ਚਵਾਈ ਤੇ ਮੋਟਰ ਵਰਗੀ ਹੈ ਯਾਰ।
ਠੀਕ ਹੈ ਗੱਲ। ਤੇ ਇੱਕ ਗੱਲ ਇਹਦੀ ਹੋਰ ਆ, ਬਸ ਛੱਡ ਦੇ ਬਈ, ਪਰੇਸ਼ਾਨ ਨਾ ਕਰ। ਜਿਹੜਾ ਲੇਵਾ ਨਾ ਐਨ ਠੋਸ ਹਵਾਨਾ ਰੱਖੂ, ਟੁੱਟਮਾ ਨਹੀਂ ਰੱਖਦੀ ਕਿਸੇ ਵੀ ਪੱਖ ਤੋਂ, ਕਦੇ ਟੁੱਟਮਾ ਜਾਂ ਲੰਕਮਾ ਜਾਂ ਆ ਘੁਮਾ ਦੇ ਕੇਰਾਂ ਹੋਰ ਘੁਮਾ ਦੇ ਕਹਿੰਦੀ ਇਹਨੂੰ।
ਹਾਲੇ ਟਾਈਮ ਦੇਖ ਯਾਰ, ਗਾਂ ਬਣੀ ਵੇਖ ਕਿਵੇਂ ਮੈਂ।
ਅਗਲੇ ਬੰਨੇ ਕਰਾ ਦੀ ਅਡਰ ਚੈੱਕ ਇੱਕ ਵਾਰੀ। ਤੇ ਥਣਾਂ ਦੀ ਸਾਰੀ ਗਾਰੰਟੀ ਰਹੂ ਜੀ ਆਨਲਾਈਨ ਮੰਗਾ ਆਨਲਾਈਨ ਮੰਗਾ ਪਰ ਭਰਾ ਮੰਗਾਉਂਦਾ ਕੋਈ।
ਬਿਲਕੁਲ ਆਪਣੀ ਯਾਰ ਗਾਰੰਟੀ ਹੈ ਬਿਲਕੁਲ। ਆਨਲਾਈਨ ਯਾਰ ਆਪਾਂ ਦੋ ਟਾਈਮ ਚਵਾਈ ਕਰਕੇ ਬੰਦੇ ਨੂੰ ਦਿਖਾ ਕੇ ਫੇਰ ਗਾਈ ਦਵਾਂਗੇ ਆਪਾਂ।
ਹਾਂਜੀ ਠੀਕ ਹੈ ਗੱਲ।
ਆਪਣੇ ਕੋਲੋਂ ਪਹਿਲਾਂ ਵੀ ਯਾਰ ਆਪਣਾ ਹੁਸ਼ਿਆਰਪੁਰ ਤੱਕ ਗਾਈਆਂ ਗਈਆਂ ਨੇ ਆਪਣੀਆਂ, ਅੱਜ ਤੱਕ ਆਪਾਂ ਨੂੰ ਲਾਂਭਾ ਨਹੀਂ ਆਇਆ ਕੋਈ।
ਵੀਡੀਓ ਕਾਲ ਤੇ ਠੀਕ
ਜਿੰਨੀਆਂ ਗਾਈਆਂ ਦਿੱਤੀਆਂ ਨੇ ਆਪਾਂ ਮੰਨ ਕੇ ਚੱਲ ਪੈਂਤੀ ਕਹਿ ਕੇ ਦਿੱਤੀ, ਦੁੱਧ ਚਾਲੀ ਕੱਢਿਆ ਉਹਨਾਂ ਨੇ।
ਠੀਕ ਹੈ ਗੱਲ। ਇਹਦੇ ਕੋਲ ਅੱਜ ਬੱਤੀ ਹਾਜ਼ਰ ਆ, ਚਾਲੀ ਦੀ ਇਹਦੀ ਰਿਪੋਰਟ ਆ ਨਾ।
ਬੱਤੀ ਹਾਜ਼ਰ ਹੈ ਬਿਲਕੁਲ ਟਾਈਮ ਟੂ ਟਾਈਮ। ਹਾਂਜੀ, ਚਾਲੀ ਦੀ ਰਿਪੋਰਟ ਹੈ ਜੀ।
ਅੱਜ ਜਿੰਨਾ ਹਾਜ਼ਰ ਹੈ ਉਹ ਬਾਈ ਤੁਹਾਨੂੰ ਡੰਗ ਤੋਂ ਡੰਗ ਚਵਾ ਕੇ ਦੇ ਦੂਗਾ। ਅੱਗੇ ਜਿਹੜਾ ਸੱਜਣ ਇਹਨੂੰ ਖਰੀਦਦਾ ਉਹਦੀ ਬਾਈ ਕੇਅਰ ਤੇ ਡਿਪੈਂਡ ਰਹੂਗਾ ਹਨਾ।
ਹਾਂਜੀ, ਹੁਣ ਬਈ ਜੇ ਕੋਈ ਪਾਊਗਾ ਤੇ ਤਾਂ ਹੀ ਕੱਢੂਗਾ। ਹੁਣ ਸੁੱਕੀ ਤੂੜੀ ਤਾਂ ਬੰਨਤੀ ਫੇਰ ਕੀ ਦਊਗੀ ਇਹ?
ਤੇ ਪੈਸੇ ਕਿੰਨੇ ਲਵਾਂਗੇ ਇਹਦੇ ਅੱਜ?
ਪੈਸੇ ਬਾਅਦ ਚ ਯਾਰ ਜੇ ਆਪਾਂ ਮੁੱਲ ਤੂੰ ਖਿੱਚ ਕੇ ਕਰਾ ਦੇਣਾ ਜਮਾ, ਫੇਰ ਬਾਈ ਕਹੀ ਜਾਂਦੇ ਨੇ ਮਾਨਤਾਨ ਕਰੋ, ਮਾਨਤਾਨ ਕਰੋ।
ਖਿੱਚ। ਠੀਕ ਹੈ।
ਹਾਂ ਬਿਲਕੁਲ, ਜਿਹੜਾ ਲੈਣ ਦੇਣ ਵਾਲਾ ਮੁੱਲ ਆ ਯਾਰ ਇਹਦਾ ਇੱਕ ਲੱਖ ਤੇ ਬਿਆਲੀ ਹਜ਼ਾਰ ਦੀ ਦੇ ਦਾਂਗੇ, ਇੱਕ ਬਿਆਲੀ ਦੀ ਦੇ ਦਾਂਗੇ, ਬੱਤੀ ਕਿਲੋ ਚਵਾ ਕੇ ਦਵਾਂਗੇ।
ਹਾਂਜੀ, ਇੱਕ ਬਿਆਲੀ ਦੀ ਬੱਤੀ ਕਿਲੋ ਚਵਾ ਕੇ ਦੇ ਦਾਂ। ਆ ਨੰਬਰ ਬੋਲ ਦਿਓ ਜੀ।
ਨੰਬਰ ਹੈਗਾ ਜੀ ਅਠਾਨਵੇਂ ਇੱਕ ਸੌ ਸਤਵੰਜਾ ਅਠਾਹਠ ਤਿੰਨ ਸੌ ਚੌਂਹਠ ਮੇਰੇ ਭਾਈ ਦਾ ਨੰਬਰ ਹੈ, ਤੇ ਮੇਰਾ ਨੰਬਰ ਹੈਗਾ ਜੀ ਅੱਸੀ ਅੱਠ ਸੌ ਉਨੱਤੀ ਦਸ ਤਿੰਨ ਸੌ ਸਤਵੰਜਾ ਜੀ, ਦਸ ਤਿੰਨ ਸੌ ਸਤਵੰਜਾ ਜੀ, ਪਿੰਡ ਤਕੀਪੁਰ।
ਹਾਂਜੀ, ਦਸ ਤਿੰਨ ਸੌ ਸਤਵੰਜਾ, ਪਿੰਡ ਤਕੀਪੁਰ, ਤਹਿਸੀਲ ਲੌਂਗੋਵਾਲ ਤੇ ਜ਼ਿਲ੍ਹਾ ਸੰਗਰੂਰ। ਜਿਹੜੇ ਵੀ ਭਰਾ ਨੂੰ ਬੈੜ ਪਸੰਦ ਆਉਂਦੀ ਆ, ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਲੈ ਜਿਓ। ਧੰਨਵਾਦ ਜੀ।